ਬੀਤੀ ਰਾਤ ਬਟਾਲਾ ਦੇ ਮਹਾਜਨ ਹਸਪਤਾਲ ਦੇ ਸਾਹਮਣੇ ਚਾਰ ਨਾਬਾਲਗ ਬੱਚੀਆਂ ਮਿਲੀਆਂ ਤੇ ਨੇੜੇ ਦੇ ਲੋਕਾਂ ਨੇ ਜਦੋਂ ਬੱਚੀ ਦੇ ਰੋਣ ਦੀ ਆਵਾਜ਼ ਸੁਣੀ ਤਾਂ ਇਹਨਾਂ ਚਾਰਾਂ ਬੱਚਿਆਂ ਨੂੰ ਲੈ ਕੇ ਪੁਲਿਸ ਥਾਣੇ ਪਹੁੰਚੇ। ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਪੁਲਿਸ ਨੇ ਸਥਾਨਕ ਲੋਕਾਂ ਦੀ ਮਦਦ ਨਾਲ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਕੁਝ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਹਨਾਂ ਬੱਚਿਆਂ ਦੀ ਮਾਂ ਮਿਲੀ, ਜੋ ਕਿ ਦੁਬਾ- ਗੁਬਾਰੇ ਵੇਚਣ ਦਾ ਕੰਮ ਕਰਦੀ ਹੈ। ਉਸ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਦੁਪਹਿਰੇ ਇੱਕ ਵਜੇ ਇਹ ਬੱਚੀਆਂ ਗਵਾਚ ਗਈਆਂ ਸਨ ਤੇ ਅਸੀਂ ਵੀ ਇਹਨਾਂ ਦੀ ਭਾਲ ਕਰ ਰਹੇ ਸਾਂ, ਪਰ ਮਿਲ ਨਹੀਂ ਸਨ ਰਹੀਆਂ। ਹੁਣ ਕੁਝ ਲੋਕ ਇਹਨਾਂ ਦੇ ਘਰ ਨੇੜੇ ਗਏ ਤਾਂ ਫਿਰ ਉਹ ਵੀ ਥਾਣੇ ਆ ਕੇ ਆਪਣੀਆਂ ਬੱਚੀਆਂ ਨੂੰ ਮਿਲੇ ਤੇ ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਸ਼ਾਮ ਨੂੰ ਇਹ ਬੱਚੀਆਂ ਇਕੱਲੀਆਂ ਹੀ ਸੜਕ ਤੇ ਬੈਠੀਆਂ ਹਨ, ਜਦੋਂ ਇਹਨਾਂ ਦੀ ਸਭ ਤੋਂ ਛੋਟੀ ਭੈਣ ਕਰੀਬ ਇੱਕ ਸਾਲ ਦੀ ਸੀ ਤੇ ਉਹ ਰੋ ਰਹੀ ਸੀ ਤੇ ਨੇੜੇ ਦੇ ਲੋਕਾਂ ਨੇ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਵੀ ਦਿੱਤਾ ਤੇ ਉਹਨਾਂ ਕੋਲੋਂ ਜਦੋਂ ਪੁੱਛਗਿੱਛ ਕੀਤੀ ਤਾਂ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ।
ਕੀ ਨਾਮ?
ਭਾਜੀ, ਮੇਰਾ ਨਾਮ ਜਗਦੀਸ਼ ਕੁਮਾਰ ਜੀ, ਮੈਂ ਈਸਾ ਨਗਰ ਦਾ ਰਹਿਣ ਵਾਲਾ ਜੀ। ਮੈਂ ਮਹੱਲੇ ਦਾ ਮੋਤਬੇਰ ਹਾਂ ਜੀ। ਇਹ ਮੇਰੇ ਕੁਛ ਵੀਰਾਂ ਨੂੰ ਨਾ ਇੱਥੇ ਛੱਪੜ ਪੈਂਦਾ ਵਾ ਅਨਾਲਕੜੀ ਰੋਡ ਤੇ, ਮੇਰੇ ਮਹੱਲੇ ਦੇ ਮੋੜ ਤੇ। ਇਹ ਬੱਚੇ ਕੋਈ ਉੱਥੇ ਪਾਣੀ ਪੀਣ ਦੇ ਬਹਾਨੇ ਕੋਈ ਛੱਡ ਗਿਆ ਬੱਚੇ। ਇਹਨਾਂ ਨੇ ਬੱਚੇ ਰੋਣ ਦੀ ਆਵਾਜ਼, ਇਹਨਾਂ ਨੇ ਬੱਚੇ ਚੁੱਕ ਕੇ ਦੁਕਾਨ ਤੇ ਲੈ ਆਂਤੇ ਆ। ਇਹਨਾਂ ਨੇ ਬਾਅਦ ਚੋਂ ਮੈਨੂੰ ਫੋਨ ਕੀਤਾ ਵਾ। ਜਦ ਮੈਂ ਬੱਚੇ ਆ ਕੇ ਵੇਖੇ, ਉਹ ਭੁੱਖੇ ਤੇ ਤਿਹਾਏ ਤੇ ਨੰਗੇ ਹੀ ਪੈਰੋਂ। ਫਿਰ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ ਵਾ। ਕੰਟਰੋਲ ਰੂਮ ਤੇ ਮੈਨੂੰ ਨੰਬਰ ਅ, ਮੈਨੂੰ ਥਾਣਾ ਪੈਂਦਾ ਸਿਟੀ। ਮੈਂ ਐਸਓ ਸਾਹਿਬ ਨਾਲ ਗੱਲ ਕੀਤੀ, ਉਹਨੇ ਕਿਹਾ ਇੱਥੇ ਲੈ ਆਓ। ਹੁਣ ਆਪਾਂ ਇਹ ਬੱਚੇ ਇੱਥੇ ਲੈ ਕੇ ਆਏ ਆ, ਦੇਖਦੇ ਇਹਨਾਂ ਦਾ ਕੀ ਕਰਨਾ ਜੀ।
ਇਹ ਬੱਚੇ ਕਿੰਨੇ ਆ ਤੇ ਕੀ ਇਹਨਾਂ ਦੀ ਉਮਰ ਹੈ?
ਬੱਚੇ ਚਾਰ ਜੇ, ਚਾਰੇ ਲੜਕੀਆਂ ਜੀ, ਤੇ ਬੱਚੇ ਦੀ ਕਿਸੇ ਦੀ ਉਮਰ ਇੱਕ ਇਹ ਮੇਰੇ ਖਿਆਲ ਇੱਕ ਸਾਲ ਆ, ਦੋ ਸਾਲ ਆ, ਹੱਦ ਤਿੰਨ ਸਾਲ ਆ, ਚਾਰ ਸਾਲ ਤੋਂ ਛੋਟੇ ਆ ਸਾਰੇ। ਤਿੰਨ ਤੁਰਦੇ, ਇੱਕ ਤੁਰਦਾ ਨਹੀਂ ਆ ਬੱਚਾ।
ਕੀ ਨਾਮ ਜੀ ਭਾਜੀ ਆਪਣਾ?
ਮੇਰਾ ਨਾਂ ਜਸਪਾਲ।
ਜਿਹੜੇ ਆ ਬੱਚੇ ਮਿਲੇ ਤੁਹਾਨੂੰ, ਕਿੱਥੋਂ ਮਿਲੇ ਆ ਬੱਚੇ?
ਇਹ ਮਿਲੇ ਜੇ ਬੁੱਟਰਾਂ ਦੀ ਕੋਠੀ ਆ ਛੱਪੜ ਦੇ ਕੰਢੇ, ਈਸ਼ਾ ਨਗਰ।
ਕਿੰਨੇ ਬੱਚੇ ਤੇ ਕੀ ਹਾਲਤ ਸੀ ਇਹਨਾਂ ਦੀ?
ਇਹ ਚਾਰ ਬੱਚੇ ਆ ਤੇ ਇਹ ਬੋਲਦੇ ਆ ਵੀ ਕੋਈ ਲੜਕੀ ਇਹਨਾਂ ਨਾਲ ਵੱਡੀ, ਉਹ ਛੱਡ ਕੇ ਤੇ ਇਹਨਾਂ ਨੂੰ ਚਲ ਗਈ ਆ ਪਾਣੀ ਦੇ ਪੱਜ ਵੀ ਪਾਣੀ ਪੀਓ ਤੁਸੀਂ, ਤੇ ਮੁੜ ਕੇ ਉਹ ਪ- ਲੱਭੀ ਨਹੀਂ, ਗਾਇਬ ਹੀ ਹੋ ਗਈ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਅੱਠ ਇਹ ਅੱਠ ਕੁ ਵਜੇ ਦੀ ਗੱਲ ਹੈ ਜੀ।
ਟਾਈਮ ਹੋ ਗਿਆ ਤੁਸੀਂ ਛੱਡੇ ਨੂੰ? ਤੁਸੀਂ ਲਾਗੇ ਜਾ ਕੇ ਕਿਤੇ ਪਤਾ ਪਤਾ ਕੀਤਾ ਬੱਚਿਆਂ ਦਾ?
ਉੱਥੇ ਵੇਖਿਆ ਵਾ ਪਰ ਨਹੀਂ ਕਿਤੇ ਸਾਨੂੰ ਕੋਈ ਨਹੀਂ ਲੱਭਾ ਲਾਗੇ।
ਜਦੋਂ ਤੁਹਾਨੂੰ ਨਹੀਂ ਲੱਭਾ, ਫਿਰ ਤੁਸੀਂ ਕੀ ਕੀਤਾ ਉਹਨਾਂ ਦਾ?
ਅਸੀਂ ਫਿਰ ਲਾਗੇ ਦੁਕਾਨ ਵਾ ਕਰਿਆਨੇ ਦੀ, ਸਾਡੀ ਆਪਣੀ ਆ, ਭਰਾ ਸਾਡੇ ਦੀ, ਤੇ ਅਸੀਂ ਫਿਰ ਉੱਥੇ ਇਹਨਾਂ ਨੂੰ ਲੈ ਕੇ ਤੇ ਕੋਈ ਰੋਟੀ ਰਾਟੀ ਪਹਿਲੋਂ ਖਵਾਲੀ ਆ, ਫਿਰ ਬਿਸਕੁਟ ਇਹਨਾਂ ਨੂੰ ਖਵਾਲੇ ਆ।
ਬਾਅਦ ਚ ਮੇਰੇ ਨਾਲ ਗੱਲ ਕਰਦੇ।
ਤੇ ਬਾਅਦ ਚ ਇਹ ਥਾਣੇ ਕੰਪਲੇਂਟ ਕੀਤੀ ਆ ਵੀ ਇੱਦਾਂ ਇੱਦਾਂ ਬੱਚਿਆਂ ਨੂੰ ਮਿਲੇ ਆ।
India Crime News, जुल्म के खिलाफ जंग। आप देख रहे हैं India Crime News.